ਤੇ ਉਹਨਾਂ ਦੇ ਅਸੀਂ ਇੰਜਨ ਨੰਬਰ, ਚੈਸੀ ਨੰਬਰ ਤੋਂ ਮਤਲਬ ਆਇਡੈਂਟੀਫਾਈ ਕਰਾ ਕੇ ਉਹਨਾਂ ਦੇ ਮਾਲਕਾਂ ਤੱਕ ਪਹੁੰਚ ਕਰ ਰਹੇ ਹਾਂ। ਇਹਨਾਂ ਕੋਲ ਤਕਰੀਬਨ 4-5 ਮਾਲਕ ਪਹੁੰਚ ਚੁੱਕੇ ਨੇ ਜਿਨ੍ਹਾਂ ਦੇ ਮੋਟਰਸਾਈਕਲ ਪਿਛਲੇ ਸਮੇਂ ਚੋਰੀ ਹੋਏ ਸੀ। ਇਸੇ ਤਰ੍ਹਾਂ ਹੀ ਜਿਹੜੀ ਕੋਈ ਕੇਬਲਾਂ ਦੀ ਚੋਰੀ ਹੁੰਦੀ ਸੀ, ਉਹਦੇ 'ਚ ਵੀ ਕਾਫੀ ਇਹਨਾਂ ਨੇ ਮਿਹਨਤ ਕਰਕੇ ਉਹਦੇ 'ਚ ਰਿਕਵਰੀ ਕੀਤੀ ਹੈ ਤੇ ਮਤਲਬ ਚੋਰੀ ਦੀ ਵਾਰਦਾਤਾਂ ਨੂੰ ਟਰੇਸ ਕਰਨ ਲਈ ਕਾਫੀ ਅੱਛਾ ਕੰਮ ਕੀਤਾ ਹੈ ਖਨੌਰੀ ਥਾਣੇ ਨੇ। ਤੇ ਇੱਕ ਪਰਚਾ ਜਿਹੜਾ ਸਾਡਾ ਹੈਗਾ NDPS act ਵਿੱਚ ਦਰਜ ਹੋਇਆ, ਜਿਹਦੇ ਵਿੱਚ 3 ਕੁਇੰਟਲ ਭੁੱਕੀ ਜਿਹੜੀ ਬਰਾਮਦ ਕੀਤੀ ਹੈ ਥਾਣਾ ਮੂਣਕ ਨੇ, SHO ਸਾਹਿਬ ਨੇ ਕਾਫੀ ਮਿਹਨਤ ਕੀਤੀ ਉਹਦੇ 'ਚ। ਮਤਲਬ ਪਹਿਲਾਂ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਬਰੀਫ ਦੱਸਿਆ ਵੀ ਗਿਆ ਸੀ ਜਦੋਂ ਬਰਾਮਦਗੀ ਹੋਈ ਹੈ। ਇਹਦੇ ਵਿੱਚ ਦੋ ਬੰਦੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਜੀ। ਐਕਸਾਈਜ਼ ਐਕਟ ਵਿੱਚ ਵੀ ਇਸੇ ਤਰ੍ਹਾਂ ਮਤਲਬ ਇੱਕ ਗ੍ਰਿਫਤਾਰੀ ਹੋਈ ਹੈ ਤੇ 110 ਲੀਟਰ ਜਿਹੜਾ ਸ਼ਰਾਬ ਠੇਕੇ ਦੀ ਬਰਾਮਦ ਕੀਤੀ ਹੈ ਤੇ ਤਕਰੀਬਨ 140 ਲੀਟਰ ਲਾਹਨ ਦੀ ਰਿਕਵਰੀ ਹੋਈ ਹੈ ਜੀ। ਤੇ ਪੀਓ ਵਿੱਚ ਜਿਹੜੇ ਸਾਡੇ ਸੀ ਭਗੌੜੇ, ਉਹ ਦੋ ਭਗੌੜੇ ਗ੍ਰਿਫਤਾਰ ਕੀਤੇ ਨੇ। ਇਹ ਦੋਵਾਂ ਥਾਣਿਆਂ ਵੱਲੋਂ ਇੱਕ ਇੱਕ ਪੀਓ ਨੂੰ ਗ੍ਰਿਫਤਾਰ ਕੀਤਾ। ਇੱਕ ਜਿਹੜਾ ਪੀਓ ਸੀ, ਉਹ ਤਕਰੀਬਨ 5 ਕਿਲੋ ਜਿਹੜੀ ਅਫੀਮ ਦਾ ਪਰਚਾ ਦਰਜ ਸੀ, ਜਿਹਦੇ ਚੋਂ ਭਗੌੜਾ ਸੀ, ਉਹ ਇਹ ਮੂਣਕ ਥਾਣੇ ਵਾਲਿਆਂ ਨੇ ਕਾਫੀ ਮਿਹਨਤ ਨਾਲ ਉਹਨੂੰ ਗ੍ਰਿਫਤਾਰ ਕੀਤਾ। ਸੂਰਜਾ ਉਹਦਾ ਨਾਂ ਸੀਗਾ ਜੀ। ਤੇ ਇਸੇ ਤਰ੍ਹਾਂ ਜਿਹੜੇ ਅਸੀਂ ਤਕਰੀਬਨ 39 ਬੰਦੇ ਜਿਹੜੇ ਨਸ਼ਾ ਕਰਨ ਵਾਲੇ ਦੇ ਆਦੀ ਹੋ ਚੁੱਕੇ ਸੀ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੀ ਕੰਸੈਂਟ ਨਾਲ ਅਸੀਂ ਉਹਨਾਂ ਨੂੰ ਦਵਾਈ ਦਵਾਈ ਹੈ। ਸਾਡੇ ਓਟ ਸੈਂਟਰਸ ਤੋਂ ਜਿਹੜੇ ਸਾਡੇ ਰਜਿਸਟਰਡ ਹੈਗੇ ਨੇ ਹਸਪਤਾਲ, ਉਹਨਾਂ ਤੋਂ ਦਵਾਈ ਦਵਾਈ ਹੈ ਤੇ ਤਕਰੀਬਨ 9 ਬੰਦੇ ਅਸੀਂ ਉੱਥੇ ਐਡਮਿਟ ਕਰਾਏ ਨੇ, ਜਿਹੜੇ ਉਹ ਪਰਮਾਨੈਂਟ ਨਸ਼ਾ ਛੱਡਣ ਲਈ ਉਹਨਾਂ ਦਾ ਪ੍ਰੋਪਰ ਇਲਾਜ ਚੱਲ ਰਿਹਾ। ਬਾਕੀ ਜਿਵੇਂ ਹੁਣ ਪਿਛਲੇ ਸਮੇਂ 'ਚ ਘੱਗਰ ਵਾਲਾ ਸੀਗਾ, ਉਹ ਘੱਗਰ ਵਾਲੇ ਸਿਨੈਰੀਓ ਤੋਂ ਪੁਲਿਸ ਨੇ ਕਾਫੀ ਮਿਹਨਤ ਕੀਤੀ, ਪ੍ਰਸ਼ਾਸਨ ਸਾਰੇ ਨੇ ਮਿਹਨਤ ਕੀਤੀ ਹੈ, ਨਾਲ ਪਬਲਿਕ ਨੇ ਬੜਾ ਸਹਿਯੋਗ ਦਿੱਤਾ। ਤੁਸੀਂ ਸਾਰੇ ਉਹਦਾ ਮਤਲਬ ਬਿਲਕੁਲ ਗਵਾਹ ਹੈਗੇ ਹੋ, ਜਿਵੇਂ ਭੱਜ ਨੱਠ ਕਰਕੇ ਘੱਗਰ ਨੂੰ ਮਤਲਬ ਬਚਾਇਆ ਗਿਆ। ਉਹਦੇ ਬੰਨ੍ਹ ਜਿਹੜੇ ਹੈਗੇ ਨੇ, ਲੋਕਾਂ ਨੇ ਜਿੱਥੋਂ ਲੀਕੇਜ ਹੁੰਦੀ ਸੀ ਸਮੇਂ-ਸਮੇਂ ਜਾ ਕੇ ਉੱਥੇ ਸਾਂਭੇ ਨੇ ਤੇ ਪੁਲਿਸ ਨੇ ਵੀ 24 ਘੰਟੇ ਦਿਨ ਰਾਤ ਕੰਮ ਕੀਤਾ। ਅਸੀਂ ਪੈਟਰੋਲਿੰਗ ਕੀਤੀ, ਜੇ ਕਿਸੇ ਨੇ ਕੋਈ ਮਤਲਬ ਗਲਤੀ ਕੀਤੀ ਤਾਂ ਉਹਨੂੰ ਤਰੀਕੇ ਨਾਲ ਸਮਝਾਇਆ ਤੇ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਿਆ। ਜਿਹੜਾ ਹੁਣ ਅੱਜ ਦੀ ਡੇਟ 'ਚ ਜਿਹੜਾ ਪਾਣੀ ਹੈਗਾ ਉਹ ਅੰਡਰ ਕੰਟਰੋਲ ਹੋ ਰਿਹਾ, ਜਿਹੜਾ ਉਹਦਾ ਡੇਂਜਰ ਪੁਆਇੰਟ ਸੀ ਉਹਦੇ ਤੋਂ ਡਾਊਨ ਚਲਾ ਗਿਆ। ਸਾਰੇ ਇਲਾਕੇ ਨੇ ਤੇ ਸਾਰੇ ਪ੍ਰਸ਼ਾਸਨ ਨੇ ਸੁੱਖ ਦਾ ਸਾਹ ਲਿਆ। ਉਹ ਵੀ ਤੁਸੀਂ ਸਾਰੇ ਮਤਲਬ ਸਾਰਾ ਇਲਾਕਾ ਵੀ, ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਤੇ ਤੁਸੀਂ ਲੋਕ ਵੀ ਵਧਾਈ ਦੇ ਪਾਤਰ ਹੋ। ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਲਈ ਅੱਜ ਤੁਹਾਨੂੰ ਖੇਚਲ ਦਿੱਤੀ ਹੈ, ਤੁਹਾਨੂੰ ਬੁਲਾਇਆ ਇੱਥੇ। ਤੇ ਅੱਗੇ ਵੀ ਫਰਦਰ ਇਸੇ ਤਰ੍ਹਾਂ ਅਸੀਂ ਕਾਰਵਾਈ ਕਰਦੇ ਰਵਾਂਗੇ। ਜਿਹੜਾ ਅਸੀਂ ਨਸ਼ਿਆਂ ਦੇ ਖਿਲਾਫ ਲਗਾਤਾਰ ਦਿਨ ਰਾਤ ਕੰਮ ਕਰ ਰਹੇ ਹਾਂ, ਕੋਈ ਅਸੀਂ ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੇ ਨਸ਼ੇ ਵੇਚਣ ਵਾਲੇ ਬਾਰੇ ਜਾਂ ਕੋਈ ਨਸ਼ੇ ਕਰਨ ਵਾਲੇ ਬਾਰੇ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹ ਜ਼ਰੂਰ ਸਾਡੇ ਸੰਬੰਧਿਤ ਥਾਣਿਆਂ ਨੂੰ ਜਾਂ ਸਾਡੇ ਆਫਿਸ ਨੂੰ ਜ਼ਰੂਰ ਮੁਹੱਈਆ ਕਰਾਈ ਜਾਵੇ। ਸੂਚਨਾ ਗੁਪਤ ਰੱਖੀ ਜਾਏਗੀ ਤੇ ਉਹਦੇ ਤੇ ਤੁਰੰਤ ਜਿਹੜੀ ਹੈਗੀ ਆ ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ। ਹੋਰ ਤੁਹਾਡਾ ਕੋਈ ਸਵਾਲ ਹੈ?
ਠੀਕ ਹੈ ਜੀ।
ਮਿਹਰਬਾਨੀ।
ਆ ਗਿਆ, ਆ ਗਿਆ ਡੀਐਸਪੀ।
ਨਹੀਂ, ਠੀਕ ਕਹਿ ਰਹੇ ਹੋ ਤੁਸੀਂ। ਨਹੀਂ, ਉਹਦੇ ਵਿੱਚ ਕੀ ਹੈ ਵੀ ਸਾਡੇ ਐਂਡ ਤੋਂ ਹੀ ਹੋਇਆ, ਜਿਵੇਂ ਪਿੱਛੇ ਜੇ ਕੋਈ ਅਫੀਸ਼ੀਅਲ ਡਿਊਟੀ 'ਚ ਬਾਹਰ ਰਹਿਣਾ ਪਿਆ, ਫਿਰ ਹੜ੍ਹ ਵਾਲਾ ਬਣ ਗਿਆ, ਇਸ ਕਰਕੇ ਗੈਪ ਰਿਹਾ ਆਪਣਾ। ਹੁਣ ਆਪਾਂ ਧਿਆਨ ਰੱਖਾਂਗੇ, ਮਤਲਬ ਕੋਸ਼ਿਸ਼ ਕਰਿਆ ਕਰਾਂਗੇ ਆਪਾਂ ਵੀਕਲੀ ਕਰ ਹੀ ਲਿਆ ਕਰਾਂਗੇ। ਠੀਕ ਹੈ, ਤੁਹਾਨੂੰ ਸਾਰੇ ਮਤਲਬ ਜੇ ਤੁਸੀਂ ਆ ਸਕਦੇ ਹੋ ਸਾਨੂੰ ਤਾਂ ਜੀ ਆਇਆਂ ਨੂੰ ਸਾਡੇ ਤੋਂ, ਪਰ ਜੇ ਮੰਨ ਲਓ ਤੁਹਾਡੇ ਕੁਛ